Hoshiarpur ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਦਿਨੋ-ਦਿਨ ਬੁਲੰਦ ਹੁੰਦੇ ਜਾ ਰਹੇ ਹਨ ਤੇ ਸ਼ਹਿਰ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਹਨ। ਇਸ ਦੇ ਚੱਲਦਿਆਂ ਪਿਛਲੇ 5 ਦਿਨਾਂ ਤੋਂ ਸਿਵਲ ਹਸਪਤਾਲ ਦੇ ਪਿਛਲੇ ਪਾਸੇ ਸਿਵਲ ਸਰਜਨ ਦਫ਼ਤਰ ਦੀਆਂ ਵੱਖ-ਵੱਖ ਬ੍ਰਾਂਚਾਂ ਵਿੱਚ ਲਗਾਤਾਰ ਚੋਰਾਂ ਵੱਲੋਂ 5 ਦਿਨਾਂ ਤੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਚੋਰ 5 ਦਿਨਾਂ ਵਿੱਚ 2 AC, 4 ਪੱਖੇ, 3 ਕੰਪਿਊਟਰ, ਪੈਨ ਡਰਾਈਵ, ਫੌਗੀ ਮਸ਼ੀਨਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਇਸ ਮੌਕੇ ਤੇ ਸਿਵਲ ਸਰਜਨ ਵੱਲੋਂ ਥਾਣਾ model Town ਨੂੰ ਸ਼ਿਕਾਇਤ ਕੀਤੀ ਗਈ ਤੇ ਥਾਣਾ model Town ਦੇ ਐਸਐਚਓ ਨੇ ਮੌਕਾ ਦੇਖਿਆ ਤੇ ਭਰੋਸਾ ਦਿੱਤਾ ਕਿ ਜਲਦ ਹੀ ਕਾਰਵਾਈ ਕੀਤੀ ਜਾਵੇਗੀ। ਇਨ੍ਹਾਂ ਚੋਰੀਆਂ ਕਰਕੇ ਸਿਵਲ ਸਰਜਨ ਦਫ਼ਤਰ ਦੇ ਸਾਰੇ ਮੁਲਾਜ਼ਮ ਡਰੇ ਹੋਏ ਹਨ ਤੇ ਸਾਰਾ ਰਿਕਾਰਡ ਕਿਸ ਤਰ੍ਹਾਂ ਇਹਨਾਂ ਚੋਰਾਂ ਤੋਂ ਬਚਾਇਆ ਜਾ ਸਕੇ।
ਪਿਛਲੇ ਕਾਫੀ ਦਿਨਾਂ ਤੋਂ ਸਿਵਲ ਹਸਪੀਟਲ ਸਿਵਲ ਸਰਜਨ ਦਫ਼ਤਰ ਦੇ ਵਿਖੇ ਪਿਛਲੇ 5 ਦਿਨਾਂ ਤੋਂ ਚੋਰੀਆਂ ਹੋ ਰਹੀਆਂ ਨੇ, ਜਿਸ ਦੀ ਅਸੀਂ ਕੰਪਲੇਂਟ model Town ਥਾਣੇ ਨੂੰ ਦੋ ਤਿੰਨ ਵਾਰੀ ਕਰ ਚੁੱਕੇ ਹਾਂ। ਬੀਤੀ ਰਾਤ ਫਿਰ ਸਿਵਲ ਸਰਜਨ ਦਫ਼ਤਰ ਦੇ ਅਕਾਊਂਟ ਬ੍ਰਾਂਚ ਵਿੱਚ ਚੋਰਾਂ ਨੇ ਫਿਰ ਚੋਰੀ ਕੀਤੀ, ਕਾਫੀ ਨੁਕਸਾਨ ਕੀਤਾ ਗਿਆ। ਸਰਕਾਰੀ ਰਿਕਾਰਡ ਦੀ ਭੰਨ ਤੋੜ ਕੀਤੀ, ਅਲਮਾਰੀਆਂ ਤੋੜੀਆਂ ਗਈਆਂ, ਏਸੀ ਵਗੈਰਾ ਹੋ ਗਏ, ਕੰਪਿਊਟਰ ਹੋ ਗਏ, ਜਿਸ ਕਾਰਨ ਸਰਕਾਰੀ ਜਿਹੜਾ ਕੰਮਕਾਜ ਉਹਦੇ ਵਿੱਚ ਕਾਫੀ ਵਿਘਨ ਪੈ ਰਿਹਾ ਵਾ। ਅਸੀਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਇਸ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਕੋਈ ਵੱਡੀ ਘਟਨਾ ਅੱਗੇ ਤੋਂ ਨਾ ਹੋ ਸਕੇ।
ਇਹ ਕਹਿੰਦੇ ਜਿਹੜਾ ਏਸੀ ਆ ਨਾ ਜੀ, ਆਹ ਵਾਲਾ, ਇਹ ਇਹਨਾਂ ਨੇ ਕੱਢ ਲਿਆ ਉੱਪਰਲੇ ਪਾਸੇ ਸਰ, ਜਿੱਥੇ ਇਨ ਕਰਨਾ ਜੀ, ਉੱਥੇ ਇਹਨਾਂ ਨੇ ਉੱਥੇ ਉਹ ਗੱਤਾ ਲਾਇਆ ਜੀ, ਉੱਥੋਂ ਫਿਰ ਵੜ ਗਏ ਅੰਦਰ।
ਉਹ ਪਲਾਈ ਲੱਗੀ ਹੋਈ ਸੀ ਜੀ, ਉੱਥੋਂ ਫੜੇ ਉਹ।
ਹਾਂਜੀ।
ਅਲਮਾਰੀਆਂ ਵਿੱਚ ਚਾਰ ਪੱਖੇ ਸੀ ਪੁਰਾਣੇ ਨਾ, ਉਤਾਰ ਕੇ ਨਵੇਂ ਲਵਾਏ ਸੀਗੇ, ਉਹ ਰੱਖੇ ਇੱਥੇ ਇਹਨੂੰ ਲੈ ਗਏ।
ਉਹ ਪੁਰਾਣੇ ਪਾ ਕੇ ਰੱਖੇ ਹੋ ਸੀਗੇ ਜੀ, ਪੁਰਾਣੇ ਸਕੈਨਰ ਦੇ ਲਿਜਾ ਸਕਦੇ ਸੀ ਪਰ ਲਗਾਏ ਨਹੀਂ।
ਲਿਜਾ ਸਕਦੇ ਸੀ ਪਰ ਉਹਨਾਂ ਲੈ ਗਏ ਨਹੀਂ ਇਹ ਵੀ।
ਆ ਪਿੱਛੇ ਸੀਗੀਆਂ ਅਲਮਾਰੀਆਂ ਇਹ ਵੀ।
ਅੱਗੇ ਜਾਮ ਲੱਗ ਜਾਣਾ ਹੁਣ।
ਮਾੜੇ ਮੋਟੇ
ਮਾੜੇ ਮੋਟੇ ਦਾ ਕੰਮ ਹੈਗਾ। ਨਹੀਂ, ਉਹ ਜਿਸ ਹਿਸਾਬ ਨਾਲ ਸਮਾਨ ਜੇ ਕੱਢ ਕੇ ਲਏ ਆ।
ਤੈਨੂੰ ਪਤਾ ਕਿਹੜੀ ਚੀਜ਼
ਚੱਲ ਇਹਨਾਂ ਨੂੰ ਤੋੜਿਆ ਦਾ ਵੀ ਬਣਾ ਲਾ ਕੰਪਲੇਂਟ ਕਰ।
ਲੱਗਾ ਸਰ ਲੱਗਾ।
ਮੈਨੂੰ ਤਾਂ ਚਿੰਤਾ ਰਾਣੀ ਦੀ ਆ, ਉਹਦਾ ਭੈਣ ਚੋਦ ਜੇ ਕੋਈ ਬਿੱਲ ਬੁਆ ਬਿੱਲ ਮਾਰਨ ਵਾਲਾ ਸਾਲੇ।
2.5 4-4 ਲੱਖ ਰੁਪਏ ਦਾ ਬਿੱਲ। ਸਾਨੇ ਇਹ ਮੌਕਾ ਦਿਖਾਉਣਾ ਉਹਨਾਂ ਨੂੰ, ਫੇਰ ਚੱਕੀਏ ਸਮਾਨ।
ਪਹਿਲਾਂ ਮੌਕਾ ਵਿਖਾ ਲਾ, ਆਪਾਂ police ਸੱਦਣੀ ਆ।
ਲੈ ਕੇ ਆਓ ਜਾ ਕੇ ਉਹਨਾਂ ਨੂੰ।
ਲੈ ਕੇ ਆ ਲੱਗਾ ਫੋਨ ਕਰਨ ਮੈਂ।
ਇਹਦਾ
ਆ ਦੇਖੋ ਜੀ ਸਾਰੇ।
ਇਧਰੋਂ ਕੱਟਿਆ ਜੀ, ਆਹ ਸਰ ਥੱਲੇ ਆ ਦੇਖੋ, ਇਹਦਾ ਕੰਪਰੈਸ਼ਰ ਕੱਟ ਕੇ ਥੱਲੇ ਰੱਖ ਕੇ ਥੱਲੇ ਨਾਲ ਕੱਟ ਕੇ ਲੈ ਗਏ।
ਸਰ, ਕੰਪਿਊਟਰ ਦਰਾਜਾਂ ਸਾਰੀਆਂ ਤੋੜੀਆਂ, ਵਾਈਫਾਈ ਲੈ ਗਏ ਨੇ ਤੇ ਟੋਨਰ ਲਿਖਿਆ ਸਰ, ਟੋਨਰ।
ਵਾਈਫਾਈ ਦਾ ਸਿਸਟਮ ਇਧਰੋਂ।
ਹੈਨਾ, ਮਾੜਾ ਹੀ ਆ ਇਹ ਤਾਂ, ਘਰ ਦਾ ਭੇਤੀ ਲੰਕਾ ਢਾਹੇ ਤਾਂ ਉਹ ਹਿਸਾਬ ਆ।
ਇਹ ਹੈਗੇ ਜੀ ਭਾਈ ਇੱਥੇ ਦੇ ਸੁਪਰਡੈਂਟ ਸਾਹਿਬ।